ਬਰਨਾਲਾ ਦੀ ਆਵਾ ਬਸਤੀ ਦੇ ਵਿੱਚ ਭਿਆਨਕ ਹਾਦਸਾ ਵਾਪਰਿਆ ਹੈ, ਜਿੱਥੇ ਰਾਤ ਨੂੰ ਘਰ ਵਿੱਚ ਸੁੱਤੇ ਪਏ ਪੂਰੇ ਪਰਿਵਾਰ ਤੇ ਅਚਾਨਕ ਛੱਤ ਡਿੱਗ ਗਈ, ਜਿਸ ਕਾਰਨ ਪਰਿਵਾਰ ਦੇ ਚਾਰ ਮੈਂਬਰ ਮਲਬੇ ਹੇਠਾਂ ਦੱਬੇ ਗਏ। ਹਾਦਸੇ ਤੋਂ ਤੁਰੰਤ ਬਾਅਦ ਗੁਆਂਢੀਆਂ ਨੇ ਮਲਬਾ ਹਟਾ ਕੇ ਜ਼ਖਮੀਆਂ ਨੂੰ ਬਾਹਰ ਕੱਢਿਆ, ਲੇਕਿਨ ਇਸ ਹਾਦਸੇ ਦੇ ਵਿੱਚ ਪਰਿਵਾਰ ਦੇ ਲੜਕੇ ਦੀ ਮੌਤ ਹੋ ਗਈ, ਜਦਕਿ ਤਿੰਨ ਮੈਂਬਰ ਗੰਭੀਰ ਜ਼ਖਮੀ ਨੇ। ਹਾਦਸੇ ਤੋਂ ਬਾਅਦ ਘਰ ਪਰਿਵਾਰ ਦੇ ਵਿੱਚ ਮਾਤਮ ਪਸਰਿਆ ਹੋਇਆ ਹੈ।
ਆਵਾ ਬਸਤੀ ਬਰਨਾਲਾ ਦੀ ਘਟਨਾ ਜੀ। ਇਹ ਮੇਰਾ ਪਰਿਵਾਰ ਆ ਜੀ, ਚਾਰ ਬੱਚੇ ਨੇਗੇ। ਇਹ ਵੱਡਾ ਬੱਚਾ ਵਿਆਹਿਆ ਹੋਇਆ ਸੀਗਾ ਜੀ, ਦੋ ਪੋਤਾ, ਇੱਕ ਪੋਤਾ, ਇੱਕ ਪੋਤੀ ਆ। ਇੱਧਰ ਨਾਲ ਵਾਲੇ ਕਮਰੇ 'ਚ ਪਏ ਸੀਗੇ ਜੀ। ਤਾਂ ਸਵੇਰੇ ਚਾਰ ਵਜੇ ਸਾਨੂੰ ਤਾਂ ਪਤਾ ਲੱਗਿਆ ਹੈਗਾ ਜੀ, ਤੇ ਉਹ ਛੱਤ ਗਿਰ ਗਈ। ਤਾਂ ਆਂਢੀਆਂ ਗੁਆਂਢੀਆਂ ਨੇ ਰੌਲਾ ਪਾ ਕੇ ਸਾਰਾ ਕੁਝ ਅਸੀਂ ਇਹਨਾਂ ਨੂੰ ਕੱਢਿਆ ਗਾ। ਛੋਟੇ ਬੱਚੇ ਦੀ, ਮੇਰੇ ਪੋਤੇ ਦੀ ਡੈਥ ਹੋ ਗਈ ਜੀ, ਤੇ ਬਾਕੀ ਦਾਖਲ ਪਏ ਨੇ ਐਮਰਜੈਂਸੀ ਦੇ ਵਿੱਚ। ਤੇ ਬ- ਬਹੁਤ ਬਹੁਤ ਬੜੀ ਪਰੇਸ਼ਾਨੀ ਤੋਂ ਗੁਜ਼ਰ ਰਿਹਾ ਜੀ ਪਰਿਵਾਰ ਇਹ। ਤਾਂ ਕੀ ਕਰਿਆ ਜਾਵੇ ਜੀ? ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਗਰੀਬਾਂ ਦੀ ਪਰਿਵਾਰ ਦੀ ਸੁਣਵਾਈ ਕੀਤੀ ਜਾਵੇ ਜੀ। ਸਾਡੇ ਕੋਲੇ ਹੋਰ ਕੋਈ ਸਾਧਨ ਨਹੀਂ, ਪੰਜ ਸੱਤ ਹਜ਼ਾਰ ਰੁਪਈਆ ਕਮਾਉਣ ਵਾਲੇ ਬੰਦੇ ਆ ਜੀ ਅਸੀਂ। ਅਸੀਂ ਗਰੀਬ ਪਰਿਵਾਰ ਆ ਸਾਡਾ।
ਅ, ਇਹ ਬਸਤੀ ਦੇ ਵਿੱਚ ਤਕਰੀਬਨ ਆਪਾਂ ਨੂੰ ਪਤਾ ਜੀ ਕਈ ਦਿਨ ਹੋ ਗਏ ਰੁਕ ਰੁਕ ਕੇ ਮੀਂਹ ਪੈ ਰਿਹਾ ਹੈ। ਮੀਂਹ ਪੈਣ ਦੇ ਕਾਰਨ ਸੱਤਾਂ ਕੱਚੀਆਂ ਨੇਗੀਆਂ, ਸਾਰਾ ਹੀ ਪਰਿਵਾਰ ਇੱਕ ਸੱਤ ਥੱਲੇ ਪਿਆ ਸੀ। ਸਵੇਰੇ ਅਚਾਨਕ ਸੱਤ ਗਿਰ ਗਈ। ਸੱਤ ਗਿਰਨ ਸਾਰ ਇੱਕ ਬੱਚੇ ਦੀ ਤਾਂ ਡੈਥ ਹੋ ਗਈ, ਮੌਕੇ ਤੇ ਸਪੇਅਰ ਹੋ ਗਿਆ ਉਹ। ਉਸ ਦਾ ਬਾਪ ਹੈ, ਉਹਦੇ ਬਹੁਤ ਜ਼ਿਆਦਾ ਸੱਟ ਵੱਜੀ ਹੋਈ ਹੈ ਲੱਤ ਤੇ, ਗੰਭੀਰ ਹੈ। ਇੱਕ ਗੁੱਡੀ ਹੈ ਛੋਟੀ ਜਿਹੀ ਹੋਰ, ਜਾਣੀ ਕਿ ਸਾਰੇ ਹੀ ਪਰਿਵਾਰ ਦੇ ਸੱਟਾਂ ਵੱਜੀਆਂ ਸੱਤ ਗਿਰਨ ਕਰ। ਅਸੀਂ ਪ੍ਰਸ਼ਾਸਨ ਤੋਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸ ਪਰਿਵਾਰ ਦੀ ਮਾਲੀ ਸਹਾਇਤਾ ਤੇ ਹੋਰ ਵੀ ਜੋ ਬਣਦੀ ਸਹਾਇਤਾ ਹੈਗੀ, ਇਲਾਜ ਕਰਵਾਇਆ ਜਾਵੇ ਤੇ ਇਸ ਪਰਿਵਾਰ ਨੂੰ ਬਹੁਤ ਨੇੜੇ ਹੋ ਕੇ ਦੇਖਿਆ ਜਾਵੇ। ਅਤੀ ਅ, ਗਰੀਬ ਪਰਿਵਾਰ ਹੈ ਇਹ, ਮਿਹਨਤ ਮਜ਼ਦੂਰੀ ਕਰਨ ਵਾਲੇ ਨੇ। ਤੇ ਅਸੀਂ ਪ੍ਰਸ਼ਾਸਨ ਤੋਂ ਤੇ ਜਿਹੜੀਆਂ ਸੰਸਥਾਵਾਂ ਬਣੀਆਂ ਨੇਗੀਆਂ, ਅਸੀਂ ਉਹਨਾਂ ਤੋਂ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ, ਇਹਦਾ ਇਲਾਜ ਕਰਾਇਆ ਜਾਵੇ।
ਤਕਰੀਬਨ ਜੀ ਇੱਥੇ ਚਾਰ ਕੁ ਵਜੇ ਦੀ ਇਹ ਕਹਾਣੀ ਹੈਗੀ। ਸਵੇਰੇ ਚਾਰ ਕੁ ਵਜੇ ਜਦੋਂ ਮੀਂਹ ਹਟਿਆ ਸੀਗਾ ਤਾਂ ਉੱਥੋਂ ਆ ਕੇ ਇਹ ਸਵੇਰੇ ਵਿਚਾਰੇ ਉੱਠੇ ਨਹੀਂ ਸੀ ਅਜੇ ਬੱਚੇ, ਵੀ ਛੱਤ ਉੱਤੇ ਡਿੱਗ ਪਈ ਇਹਨਾਂ ਦੇ। ਬੱਚੇ ਬੈਠੇ ਸੀ, ਸਾਰਾ ਪਰਿਵਾਰ ਪਿਆ ਸੀਗਾ। ਇੱਕ ਬੱਚੇ ਦੀ ਡੈਥ ਹੋ ਗਈ, ਤੇਰਾਂ ਚੌਦਾਂ ਸਾਲ ਦਾ ਬੱਚਾ ਸੀਗਾ। ਬਾਕੀ ਇੱਕ ਦੋ ਜ਼ਖਮੀ ਹੋ ਜੋ ਕਿ ਹਸਪਤਾਲ 'ਚ ਜੇਰੇ ਇਲਾਜ ਨੇ ਜੀ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਚਾਹੁੰਦੇ ਹਾਂ, ਬਹੁਤ ਹੀ ਗਰੀਬ ਪਰਿਵਾਰ ਆ, ਅੱਤ ਦਰਜੇ ਦਾ ਗਰੀਬ ਪਰਿਵਾਰ ਆ, ਇਹਨਾਂ ਦੀ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ ਇਹਨਾਂ ਨੂੰ।